ਚੜ੍ਹ ਗਈ ਜਹਾਜ਼ ਬੱਚੀਏ, ਇੱਥੋਂ ਮੁੱਕ ਗਏ ਵਿਹਾਰ ਤੇਰੇ ਸਾਰੇ, ਔਖੀ ਹੁੰਦੀ ਤੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਮੈਂ ਇੱਥੋਂ ਕਿਸੇ ਡੀਲਰ ਨੂੰ ਫੜਾ ਬੈਠਿਆ ਉਹਨੂੰ ਉਹ ਵੀ ਮਾੜਾ ਮੋਟਾ ਕਰਦਾ ਸੀ ਕੰਮ ਲਿਖਣ ਲੁਖਣ ਦਾ।
ਜੀ। ਜੀ।
ਉਹਨੇ ਜੀ ਮੇਰਾ ਨਾਂ ਕੱਟਤਾ, ਆਪਦਾ ਨਾਂ ਪਾ ਗਿਆ।
ਜੀ। ਜੀ।
ਹੋਇਆ ਦੁਖੀ ਬੁੜਾ ਵੀ ਬੋਲੇ, ਐਦੂੰ ਐਵੇਂ ਚੰਗਾ ਤੀ, ਨਾ ਕੋਈ ਧੁੱਪਿਓਂ ਕਰਦਾ ਖਿੱਚ ਕੇ ਛਾਵੇਂ ਮੰਜਾ ਤੀ। ਅੱਜ ਚੋਰਾਂ ਵਾਂਗੂ ਬੈਠੇ ਜਿਹੜੇ ਘਰ ਤੇ ਸੀ ਰਾਖੇ, ਹੁਣ ਨੋਟ ਬਣੋ ਟੂ ਵਾਂਗੂ ਕਰਤਾ ਬਾਪੂ ਇੱਕ ਪਾਸੇ।
ਤੁਹਾਡਾ ਲਿਖਿਆ ਗੀਤ ਇੱਕ ਵਾਰ ਕਰਤਾਰ ਰਮਲੇ ਨੇ ਵੀ ਗਾਇਆ ਸੀਗਾ ਤੇ ਉਹਦੇ 'ਚ ਤੁਹਾਡਾ ਨਾਂ ਨਹੀਂ ਆਇਆ, ਕੀ ਕਾਰਨ ਸੀਗਾ ਵੀ?
ਹਾਂਜੀ। ਉਹ ਜੀ ਕੁਛ ਮੇਰੀ ਮਜਬੂਰੀ ਸੀ ਉਸ ਵੇਲੇ, ਮੈਂ ਇੱਥੋਂ ਜਾਇਆ ਨਹੀਂ ਗਿਆ ਉਹਨਾਂ ਕੋਲੇ, ਕਰਤਾਰ ਸਿੰਘ ਰਮਲੇ ਕੋਲੇ।
ਜੀ। ਜੀ।
ਡੋਲੀ ਵਾਲੀ ਕਾਰ ਹੁੰਦੀ ਹੈ, ਭਾਵੇਂ ਉਹ ਚੋਰੀ ਦੀ ਕਿਉਂ ਨਾ ਹੋਵੇ, ਕੋਈ ਕਾਗਜ਼ ਨਾ ਹੋਵੇ।
ਜੀ। ਜੀ। ਜੀ।
ਮਾਂ ਜੀ ਕਦੇ ਡੀਟੀਓ ਨੇ ਹੱਥ ਨਹੀਂ ਉਹਨੂੰ ਦਿੱਤਾ।
ਜੀ।
ਡੋਲੀ ਵਾਲੀ ਕਾਰ ਕਦੇ ਡੀਟੀਓ ਨੇ ਰੋਕੀ ਨਹੀਂ ਮੈਂ ਦੇਖੀ ਅੱਜ ਤੱਕ।
ਜੀ।
ਕਹਿੰਦੇ ਹਾਂ ਕੋਈ ਨਹੀਂ ਰੋਕਦਾ। ਮਾਂ ਜੀ ਫਿਰ ਆਸ਼ਕ ਦੀ ਵੀ ਕੋਈ ਤਾਕਤ ਨਹੀਂ ਹੁੰਦੀ ਵੀ ਜਾਂਦੀ ਡੋਲੀ ਨੂੰ ਰੋਕੂ।
ਜੀ।
ਉਹ ਹੱਥ ਕਰ ਲਊਂਗਾ ਮੁਲਾਕਾਤ ਦੂਜੀ ਵਾਰ ਨਹੀਂ ਮੁੜੀ ਦੀ, ਹੁੰਦੀ ਆ ਕਿਰਾਏ ਦੇ ਮਕਾਨ ਵਰਗੀ ਯਾਰੀ ਅੱਲ੍ਹੜ ਕੁੜੀ ਦੀ।
ਜੀ। ਜੀ।
ਮੇਰਾ ਐਂਡ ਇੱਥੇ ਸੀਗਾ ਜੀ।
ਐਂਡ ਇੱਥੇ ਜੀ।
ਸੁੱਚੇ ਹੋਏ ਨਾ ਦੋ, ਇੱਕ ਤਾਂ ਆਪਾਂ ਸਮਾ ਵਾਲੇ ਨੂੰ ਤਾਂ ਜੀ ਆਮ ਜਾਣਦੇ ਆ ਪਰ ਉਹਦੇ ਨਾਲ ਹੀ ਉਹ ਹੋਇਆ ਜੀ ਸੁੱਚਾ ਇੱਕ ਹੋਰ ਵੀ ਗੁੜ ਤੇ ਬਾਜਰਾ ਵੰਡਤਾ ਰਲਾ ਕੇ ਤੇਲ ਜੰਡੀ ਤੇ ਪਾਇਆ, ਦੇਵਾ ਸੁਣ ਸਰਦਾਰ ਸੁਣੀ ਦਾ, ਦੇਵਾ ਸੁਣ ਸਰਦਾਰ ਸੁਣੀ ਦਾ, ਜਿਹਨੇ ਪਿੰਡ ਵਸਾਇਆ, ਸੱਤਵੀਂ ਪੀੜ੍ਹੀ ਤੇ ਹੁਣ ਪਿੰਡ ਆਪਣਾ ਆਇਆ।
ਦੋ ਸੁੱਚੇ। ਜੀ। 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 ਜੀ।
ਇਸ ਵੇਲੇ ਸੱਤਵੀਂ ਪੀੜ੍ਹੀ ਚੱਲ ਰਹੀ ਹੈ ਜੀ ਸਾਡੇ ਪਿੰਡ ਦੀ। ਬਲਕਾਰ ਸਿੰਘਾ ਧਰ ਧਿਆਨ ਗੁਰਾਂ ਦਾ, ਕਲਮ ਨੂੰ ਫੇਰ ਚਲਾਈਏ, ਸਮਾਂ ਮਿਲਿਆ ਤਾਂ ਫੇਰ ਮਿਲਾਂਗੇ, ਸਮਾਂ ਮਿਲਿਆ ਤਾਂ ਫੇਰ ਮਿਲਾਂਗੇ, ਹੁਣ ਤਾਂ ਘਰਾਂ ਨੂੰ ਜਾਈਏ, ਉੱਠ ਕੇ ਸੰਗਤਾਂ ਦੇ ਚੱਲ ਚਰਨੀ ਹੱਥ ਲਾਈਏ।
ਜੀ। ਜੀ।
ਇੱਥੋਂ ਬੜੇ ਚਾਅ ਨਾਲ ਜਾਂਦੇ ਨੇ, ਉੱਥੇ ਮੈਂ ਤਾਂ ਮਾਰਦੇ ਦੇਖ ਲਏ, ਮੈਨੂੰ ਵੀ ਬਿਲਕੁਲ ਚੱਕਰ ਆਇਆ, ਮੈਂ ਗੋਡਿਆਂ ਸਿਰ ਦੇ ਕੇ ਬੈਠਾ ਉੱਥੇ।
ਹੂੰ ਦੋਸਤੋ, ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਲਾਕਾਰ ਨੇਗੇ ਜਿਹੜੇ ਕਿ ਲੋਕਾਂ ਦੇ ਸਾਹਮਣੇ ਨਹੀਂ ਆ ਸਕੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਕਲਾਕਾਰ ਨਾਲ ਰੂਬਰੂ ਕਰਾਵਾਂਗੇ ਜੋ ਕਿ ਲੋਕਾਂ ਦੇ ਸਾਹਮਣੇ ਵੀ ਨਹੀਂ ਆਏ, ਤੇ ਇਹ ਗੀਤਕਾਰ ਵੀ ਨੇ, ਕਵੀਸ਼ਰ ਵੀ ਨੇ, ਕਮੇਡੀਅਨ ਵੀ ਨੇ ਤੇ ਗਾਇਕ ਵੀ ਨੇ, ਚੰਗੀ ਗਾਇਕੀ ਵੀ ਕਰਦੇ ਨੇ। ਤੇ ਇਹਨਾਂ ਤੋਂ ਕੁਛ ਨਾ ਕੁਛ ਅੱਜ ਸੁਣਾਂਗੇ। ਹਾਂਜੀ ਬਲਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੁਣਾਓ ਜੀ, ਕੀ ਸੁਣਾਓਗੇ ਬਲਕਾਰ ਜੀ?
ਅੱਜ ਆਪਾਂ ਜੀ ਇੱਕ ਬੁੜਿਆਂ ਵਾਲੇ ਪਾਸੇ ਚੱਲਦੇ ਹਾਂ। ਪਹਿਲਾਂ ਤਾਂ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕਾ ਫਤਿਹ। ਆਪਾਂ ਬੁੜਿਆਂ ਵਾਲੇ ਪਾਸੇ ਚੱਲਦੇ ਹਾਂ ਜੀ, ਤੇ ਲੋ ਹੁਣ ਉੱਧਰ ਦੇਖਦੇ ਹਾਂ। ਹੋ ਜਿੰਨਾ ਵਾਸਤੇ ਮਾਰਦਾ ਬਾਜ਼ੀਆਂ ਤੀ, ਉਹ ਜਿੱਤ ਕੇ ਬਾਜ਼ੀਆਂ ਹਾਰੀਆਂ ਨਾ। ਪੁੱਤ ਕਦੇ ਨੀ ਬਾਪ।
ਨੂੰ ਯਾਦ ਕਰਦੇ ਤੇ ਧੀਆਂ ਰੋਂਦੀਆਂ ਦੇਖੀਆਂ ਸਾਰੀਆਂ ਨਾ। ਉੱਠ ਸੰਦੇਹਾ ਤੜਕੇ ਚੁੱਲ੍ਹੇ ਅੱਗ ਮਚਾਉਂਦਾ ਤੀ, ਕਰਕੇ ਤੱਤਾ ਪਾਣੀ ਨਾਲੇ ਆਪ ਨਮਾਉਂਦਾ ਸੀ। ਛੱਡ ਸਕੂਲ 'ਚ ਆਉਂਦਾ ਬੱਚਿਆਂ ਨੂੰ ਤੀਗਾ ਚੱਕ ਕੇ, ਅੱਜ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਹੋਇਆ ਦੁਖੀ ਬੁੜਾ ਵੀ ਬੋਲੇ ਐਦੂੰ ਐਵੇਂ ਚੰਗਾ ਤੀ, ਨਾ ਕੋਈ ਧੁੱਪਿਓਂ ਕਰਦਾ ਖਿੱਚ ਕੇ ਛਾਵੇਂ ਮੰਜਾ ਤੀ। ਅੱਜ ਚੋਰਾਂ ਵਾਂਗੂ ਬੈਠੇ ਜਿਹੜੇ ਘਰ ਤੇ ਸੀ ਰਾਖੇ, ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਉੱਤੋਂ ਪੈਂਦੀ ਸੀਗੀ ਗਰਮੀ, ਮੰਜਾ ਛੱਪਰ ਥੱਲੇ ਐ, ਨਾ ਮਿਲੇ ਪੀਣ ਨੂੰ ਪਾਣੀ ਬੈਠੇ ਰਹਿੰਦੇ ਕੱਲੇ ਐ। ਨਾ ਮਿਲੇ ਪੀਣ ਨੂੰ ਪਾਣੀ ਬੈਠੇ ਰਹਿੰਦੇ ਕੱਲੇ ਐ। ਹੁਣ ਵੀ ਹੀ ਜਾਂਦਾ ਜਾਂਦਾ ਹਰ ਕੋਈ ਖੜ ਕੇ ਵੀ ਝਾਕੇ, ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਇਹ ਕਿਸ਼ਤ ਉਮਰ ਦੀ ਤੀਜੀ ਜਿਹੜੀ ਸੱਤਰ ਸਾਲੀ ਐ, ਹੁਣ ਮੁੱਕਿਆ ਦਿਸੇ ਖਜ਼ਾਨਾ ਹੱਥੋਂ ਬੈਠਾ ਖਾਲੀ ਐ। ਪਾਉਂਦਾ ਦੇਖ ਵਾਸਤੇ ਰੱਬ ਦੇ ਤੂੰ ਹੀ ਲੈ ਚੱਲਣਾ ਚੱਕ ਕੇ, ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਹੁਣ ਪਿੰਡ ਦਲੇਲ ਅਵਾਲੇ ਵਿੱਚ ਅੱਡ ਕਰਤਾ ਬਲਕਾਰਾ, ਭੂਏ ਭਾਂਡਾ ਵੰਡ ਲਿਆ ਕਰਦਾ ਵੀ ਤੀ ਸਾਰਾ। ਗਈਆਂ ਮਨ ਚੋਂ ਮੁੱਕ ਦਲੀਲਾਂ, ਮੂੰਹ ਚੋਂ ਮੁੱਕ ਗਏ ਨਾ ਹਾਸੇ, ਮੂੰਹ ਚੋਂ ਮੁੱਕ ਗਏ ਨਾ ਹਾਸੇ। ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਹੁਣ ਨੋਟ ਬਣਾਉ ਵਾਂਗੂ ਕਰਤਾ ਬਾਪੂ ਇੱਕ ਪਾਸੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਅੱਛਾ ਬਲਕਾਰ ਜੀ, ਤੁਸੀਂ ਕਵੀਸਰੀ ਸੁਣਾਈ ਆ, ਕਵੀਸਰੀ ਤੋਂ ਬਿਨਾਂ ਮੈਂ ਸੁਣਿਆ ਗਾ ਤੁਸੀਂ ਗੀਤਕਾਰੀ ਵੀ ਕਰਦੇ ਹੋਗੇ, ਤੇ ਸੁਣਿਆ ਸੀ ਕਿ ਤੁਸੀਂ ਤੁਹਾ ਤੁਸੀਂ ਤੁਹਾਡਾ ਲਿਖਿਆ ਗੀਤ ਇੱਕ ਵਾਰ ਕਰਤਾਰ ਰਮਲੇ ਨੇ ਵੀ ਗਾਇਆ ਸੀਗਾ, ਤੇ ਉਹਦੇ 'ਚ ਤੁਹਾਡਾ ਨਾਂ ਨਹੀਂ ਆਇਆ, ਕੀ ਕਾਰਨ ਸੀਗਾ ਵੀ
ਹਾਂਜੀ ਹਾਂਜੀ ਹਾਂਜੀ।
ਉਹ ਜੀ ਕੁਛ ਮੇਰੀ ਮਜਬੂਰੀ ਸੀ ਉਸ ਵੇਲੇ, ਮੈਂ ਇੱਥੋਂ ਜਾਇਆ ਨਹੀਂ ਗਿਆ ਉਹਨਾਂ ਕੋਲੇ, ਕਰਤਾਰ ਸਿੰਘ ਰਮਲੇ ਕੋਲੇ।
ਜੀ। ਜੀ।
ਮੈਂ ਇੱਥੋਂ ਕਿਸੇ ਡੀਲਰ ਨੂੰ ਫੜਾ ਬੈਠਿਆ ਉਹਨੂੰ।
ਜੀ।
ਉਹ ਵੀ ਮਾੜਾ ਮੋਟਾ ਕਰਦਾ ਸੀ ਕੰਮ ਲਿਖਣ ਲੁਖਣ ਦਾ।
ਜੀ।
ਉਹਨੇ ਜੀ ਮੇਰਾ ਨਾਂ ਕੱਟਤਾ, ਆਪਦਾ ਨਾਂ ਪਾ ਗਿਆ ਉੱਥੇ, ਉਹ ਐਂਡ ਬਣਾ ਗਿਆ ਆਪਦਾ।
ਜੀ। ਜੀ। ਜੀ।
ਜਦੋਂ ਇੱਥੇ ਆ ਕੇ ਗੀਤ ਵੱਜਿਆ, ਉਹ ਆਵਾਜ਼ ਆਈ ਉਹਦੀ
ਜੀ।
ਤੇ ਮੈਂ ਉੱਥੇ ਗਿਆ ਇਹਨਾਂ ਦੇ ਸਿਲੈਕਸ਼ਨ ਬੋਰਡ ਦੇ ਵਿੱਚ
ਜੀ।
ਤੇ ਉੱਥੇ ਸਾਨੂੰ ਜਦੋਂ ਪੁੱਛਿਆ, ਉਹਦਾ ਐਂਡ ਨਹੀਂ ਜੀ ਬਣਿਆ ਉਹ ਤੋਂ।
ਜੀ।
ਉਹ ਕਹਿੰਦੇ ਵੀ ਬਲਕਾਰ ਸਿੰਘ ਤੇਰਾ ਐਂਡ ਸੁਣਾ ਵੀ ਇਹਦਾ ਐਂਡ ਕੀ ਕਰਿਆ ਸੀ ਤੈਂ।
ਜੀ। ਹੂੰ।
ਉਹ ਮੈਂ ਉਹਨਾਂ ਨੂੰ ਕਿਹਾ ਜੀ, ਮਹਾ ਜੀ ਜਿਹੜੀ ਡੋਲੀ ਵਾਲੀ ਕਾਰ ਹੁੰਦੀ ਹੈ, ਭਾਵੇਂ ਉਹ ਚੋਰੀ ਦੀ ਕਿਉਂ ਨਾ ਹੋਵੇ, ਕੋਈ ਕਾਗਜ਼ ਨਾ ਹੋਵੇ, ਮਹਾ ਜੀ ਕਦੇ ਡੀਟੀਓ ਨੇ ਹੱਥ ਨਹੀਂ ਉਹਨੂੰ ਦਿੱਤਾ।
ਜੀ। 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 ਜੀ।
ਡੋਲੀ ਵਾਲੀ ਕਾਰ ਕਦੇ ਡੀਟੀਓ ਨੇ ਰੋਕੀ ਨਹੀਂ ਮੈਂ ਦੇਖੀ ਅੱਜ ਤੱਕ।
ਜੀ।
ਕਹਿੰਦੇ ਹਾਂ ਕੋਈ ਨਹੀਂ ਰੋਕਦਾ। ਮਾਂ ਜੀ ਫਿਰ ਆਸ਼ਕ ਦੀ ਵੀ ਕੋਈ ਤਾਕਤ ਨਹੀਂ ਹੁੰਦੀ ਵੀ ਜਾਂਦੀ ਡੋਲੀ ਨੂੰ ਰੋਕੂ।
ਜੀ।
ਉੱਥੇ ਮੇਰਾ ਇਹ ਲਿਖਿਆ ਸੀ ਜੀ, ਆਸ਼ਕ ਨੇ ਕਿਹਾ, ਕਹਿੰਦਾ ਵੀ ਕ- ਕੱਢ ਲੂੰ ਭੜਾਸ ਕਰ ਲਊਂਗਾ ਮੁਲਾਕਾਤ ਦੂਜੀ ਵਾਰ ਨਹੀਂ ਮੁੜੀ ਦੀ, ਹੁੰਦੀ ਆ ਕਿਰਾਏ ਦੇ ਮਕਾਨ ਵਰਗੀ ਯਾਰੀ ਅੱਲ੍ਹੜ ਕੁੜੀ ਦੀ।
ਜੀ। ਜੀ।
ਮੇਰਾ ਐਂਡ ਇੱਥੇ ਸੀਗਾ ਜੀ ਉਹ।
ਐਂਡ ਇੱਥੇ ਸੀਗਾ।
ਹਾਂਜੀ, ਉਹ ਉਹਨਾਂ ਨੇ ਉੱਥੇ ਮੇਰੇ ਕੰਨੀ ਉਹ ਹੱਕ 'ਚ ਹੋ ਗਿਆ ਸੀ ਜੀ ਉਹ।
ਤੇ ਜੀ, ਉਹਦਾ ਇੱਕ ਸਤਾਈ ਅੰਤਰਾ ਸੁਣਾਉਣਾ ਚਾਹੋਗੇ ਜੇ ਤੁਹਾਡੇ ਯਾਦ ਹੋਵੇ?
ਹਾਂਜੀ ਹਾਂਜੀ ਹਾਂਜੀ
ਸਤਾਈ ਅੰਤਰਾ ਉਸ ਗੀਤ ਦਾ, ਪਹਿਲਾ ਪੈਰਾ ਯਾਨੀ ਕਿ ਉਹ ਸੁਣਾਇਓ।
ਹਾਂਜੀ ਹਾਂ ਉਹਦਾ ਪਹਿਲਾ ਪੈਰਾ ਇਹ ਸੀਗਾ ਜੀ ਵੀ ਮੱਲੋ ਮੱਲੀ ਚੱਕ ਕੇ ਵਹਾਤਾ ਹਾਣੀਆਂ ਮੈਨੂੰ ਵਿਚਕਾਰ ਦੇ, ਐਂਡ ਤੇ ਆਊਗਾ ਜੀ ਮੇਰਾ ਇਹ ਵੀ ਮੱਲੋ ਮੱਲੀ ਚੱਕ ਕੇ ਵਹਾਤਾ ਹਾਣੀਆਂ ਮੈਨੂੰ ਵਿਚਕਾਰ ਦੇ, ਗੁੱਝੇ ਗੁੱਝੇ ਵੱਜਦੇ ਨੇ ਮੇਰੇ ਡੰਗ ਚਿੱਤ ਤੇ ਬਲਕਾਰ ਦੇ।
ਜੀ। ਜੀ। ਜੀ।
ਹੁਣ ਕਹਿੰਦੇ ਸੰਗ ਲੱਗਦੀ ਬੁੜੀ ਦੀ, ਹੁੰਦੀ ਆ ਕਿਰਾਏ ਦੇ ਮਕਾਨ ਵਰਗੀ ਯਾਰੀ ਅੱਲ੍ਹੜ ਕੁੜੀ ਦੀ।
ਜੀ। ਕੁੜੀ ਦੀ, ਠੀਕ ਹੈ ਜੀ। ਅੱਛਾ ਬਲਕਾਰ ਜੀ, ਸਾਂਝਾ ਪੈਰਾ ਸੀ, ਯਾਨੀ ਕਿ ਅਖੀਰਲਾ ਪੈਰਾ ਸੀ ਇਹ।
ਇਹ ਸਾਂਝਾ ਪਹਿਰਾ ਆ ਗਿਆ ਸੀ ਜੀ ਦੋਨਾਂ ਦਾ। ਹਾਂ ਹਾਂ, ਅਖੀਰ ਦਾ।
ਅੱਛਾ ਬਲਕਾਰ ਜੀ, ਤੁਸੀਂ ਗੀਤਕਾਰੀ ਵੀ ਕੀਤੀ ਆ ਤੇ ਕਵੀਸ਼ਰੀ ਦੀ ਵੀ ਗੱਲ ਹੋ ਗਈ।
ਹਾਂਜੀ
ਇਸ ਤੋਂ ਇਲਾਵਾ ਤੁਸੀਂ ਪਿੰਡ ਬਾਰੇ ਵੀ ਕਹਿੰਦੇ ਕੁਝ ਲਿਖਿਆ ਗਾ, ਆਪਣੀ ਗੱਲ ਹੋਈ ਸੀ ਇੱਕ ਵਾਰ।
ਹਾਂਜੀ।
ਉਹਦੇ ਬਾਅਦ ਉਹ ਪਿੰਡ ਜਿਹੜਾ ਪਿੰਡ ਬਾਰੇ ਲਿਖਿਆ ਆਪਣੇ ਬਾਰੇ, ਉਹ ਵੀ ਤੁਸੀਂ ਸੁਣਾਓ ਦਲੇਰ ਸਿੰਘ ਬਾਰੇ।
ਹਾਂਜੀ, ਉਹ ਪਿੰਡ ਬਾਰੇ ਜੀ ਮੈਂ ਲਿਖਿਆ ਸੀ, ਮੈਂ ਉਹਦੇ ਵਾਸਤੇ ਖਾਸਾ ਕੁਛ ਕਰਿਆ ਜੀ ਪਹਿਲਾਂ।
ਹੂੰ। ਜੀ।
ਉਹ ਨਾ ਤਾਂ ਜੀ ਛੰਦ ਕੋਰੜੇ 'ਚ ਆਇਆ, ਉਹਦੇ ਅੱਖਰ ਨਾ ਲੱਗਣ ਛੰਦ ਕੋਰੜੇ 'ਚ, ਉਹ ਗਾਇਕੀ ਨਾਲ ਨਾ ਉਹ ਮਿਲਿਆ, ਉਹਦਾ ਮੈਟਰ ਨਾ ਮਿਲੇ ਜੀ।
ਜੀ। ਹੂੰ। ਜੀ।
ਫਿਰ ਮੈਂ ਹੋਰ ਲੋਕ ਗੀਤਾਂ ਵਾਲੇ ਸਾਈਡ 'ਤੇ ਵੀ ਲਗਿਆ ਜੀ ਉਹਨੂੰ, ਉੱਧਰ ਬਣਾ ਉਹਦੇ ਅੱਖਰ ਆਏ।
ਜੀ।
ਇੱਕ ਦਿਨ ਮੈਂ ਪਏ ਪਏ ਨੇ ਜੀ ਕੁਛ ਧਿਆਨ ਜਿਹਾ ਲਿਆਂਦਾ ਇੱਧਰ, ਉਹ ਇੱਕ ਰੰਗੀਆਂ ਦਾ ਸੁੱਚਾ ਵੀ ਕਹਿ ਦਿੰਦੇ ਆ ਜੀ ਆਪਾਂ ਉਹਨੂੰ, ਪਰ ਸੁੱਚਾ ਉਹ ਪੱਖੋਂ ਦਾ ਸੀ ਜੀ।
ਜੀ। ਜੀ। ਹਾਂਜੀ। ਜੀ।
ਸੁੱਚੇ ਹੋਏ ਨਾ ਦੋ, ਇੱਕ ਤਾਂ ਆਪਾਂ ਸਮਾ ਵਾਲੇ ਨੂੰ ਤਾਂ ਜੀ ਆਮ ਜਾਣਦੇ ਆ, ਪਰ ਉਹਦੇ ਨਾਲ ਹੀ ਉਹ ਹੋਇਆ ਜੀ ਸੁੱਚਾ ਇੱਕ ਹੋਰ, ਉਹ ਪੱਖੋਂ ਦਾ ਤੀ ਰੰਗੀਏ ਉਹ ਵਿਆਹਿਆ ਹੋਇਆ ਸੀ, ਸਹੁਰਿਆਂ ਦੇ ਘਰੇ ਰਹਿੰਦਾ ਸੀ।
ਦੋ ਸੁੱਚੇ ਹੋਏ। ਜੀ। ਸੁੱਚਾ ਸੁਭਾਅ। ਜੀ। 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 ਜੀ।
ਤੇ ਉਹ ਮੈਂ ਉਹਦਾ ਦੇਖਿਆ ਜੀ ਜਦੋਂ ਮਹਾਂ ਵੀ ਇਹਦੇ ਨਾਲ ਇਹਦੇ ਅੱਖਰ ਮਿਲਦੇ ਨੇ, ਫਿਰ ਮੈਂ ਉਹਨੂੰ ਉਸ ਪਾਸੇ ਲਗਿਆ ਜੀ, ਫਿਰ ਉਸ ਹਿਸਾਬ ਨਾਲ ਉਹ ਲਿਖਿਆ।
ਹੂੰ। ਜੀ। ਜੀ।
ਹਾਂਜੀ
ਤੇ ਉਹ ਸੁਣਾਇਓ, ਤੁਹਾਡੇ ਜਿੰਨਾ ਕੁ ਯਾਦ ਆ ਸਾਨੂੰ ਸੁਣਾਉਣਾ ਚਾਹੋਗੇ?
ਹਾਂਜੀ, ਇਹੀ ਜੀ।
ਹਾਂ, ਜਿਹੜਾ ਦਲੇਰ ਸਿੰਘ ਬਾਰੇ ਆਪਣੇ ਆਪਣੇ ਪਿੰਡ ਬਾਰੇ ਲਿਖਿਆ।
ਹਾਂਜੀ, ਉਹ ਦੱਸ ਦਿੰਦਾ ਜੀ ਤੁਹਾਨੂੰ। ਉਹਦੀ ਜੀ ਵੀ ਜਿੱਥੋਂ ਸਾਰਾ ਆਪਣਾ ਪਿੰਡ ਵੱਝਿਆ ਜੀ ਇਹ, ਮੈਂ ਉੱਥੋਂ ਸ਼ੁਰੂ ਕਰਕੇ ਦੇਖਿਆ ਉਹ ਵੀ ਰੱਲਿਓਂ ਆ ਕੇ ਪਿੰਡ ਬੰਨ੍ਹ ਲਿਆ ਤੀ, ਰੱਲਿਓਂ ਆ ਕੇ ਪਿੰਡ ਬੰਨ੍ਹ ਲਿਆ ਤੀ, ਪੈਰ ਜਿੱਥੇ ਤੀ ਲਾਇਆ, ਗੁੜ ਤੇ ਬਾਜਰਾ ਵੰਡਤਾ ਰਲਾ ਕੇ ਤੇਲ ਜੰਡੀ ਤੇ ਪਾਇਆ।
ਹਾਂਜੀ। ਜੀ। ਹੂੰ। ਹੂੰ।
ਵੀ ਗੁੜ ਤੇ ਬਾਜਰਾ ਵੰਡਤਾ ਰਲਾ ਕੇ ਤੇਲ ਜੰਡੀ ਤੇ ਪਾਇਆ। ਦੇਵਾ ਸਿੰਘ ਸਰਦਾਰ ਸੁਣੀ ਦਾ, ਦੇਵਾ ਸਿੰਘ ਸਰਦਾਰ ਸੁਣੀ ਦਾ, ਜਿਹਨੇ ਪਿੰਡ ਵਸਾਇਆ, ਸੱਤਵੀਂ ਪੀੜ੍ਹੀ ਤੇ ਹੁਣ ਪਿੰਡ ਆਪਣਾ ਆਇਆ।
ਜੀ। ਜੀ।
ਇਸ ਵੇਲੇ ਸੱਤਵੀਂ ਪੀੜ੍ਹੀ ਚੱਲ ਰਹੀ ਹੈ ਜੀ ਸਾਡੇ ਪਿੰਡ ਦੀ। ਤੇ ਪਹਿਲਾ ਗੁਰੂ ਘਰ ਪਾਇਆ ਜਦੋਂ ਤੀ, ਪਹਿਲਾ ਗੁਰੂ ਘਰ ਪਾਇਆ ਜਦੋਂ ਤੀ, ਵਿੱਚ ਤੀ ਮਲਕਾ ਮਾਈ।
ਅੱਛਾ। ਹੂੰ।
ਵੀ ਉਹਨੇ ਵੀ ਤਾਂ ਦਾਨ ਕਰਿਆ ਸੀ, ਉਹਨੇ ਵੀ ਤਾਂ ਦਾਨ ਕਰਿਆ ਸੀ, ਭਲੇ ਘਰਾਂ ਦੀ ਜਾਈ, ਮਾਤਾ ਮਲਕਾ ਨੂੰ ਹੋ ਗਿਆ ਦਾਨ ਸਹਾਈ।
ਹੂੰ। ਹੂੰ। ਜੀ।
ਅੱਜ ਵਿਦੇਸ਼ਾਂ 'ਚ ਉਹਦੇ ਬੱਚੇ ਨੇ ਜੀ, ਬੁੜੀ ਦੇ ਪਰਿਵਾਰ ਦੇ।
ਜੀ। ਅੱਛਾ।
ਹਾਂ, ਅੱਜ ਉੱਥੇ ਵੀ ਵਿਦੇਸ਼ਾਂ 'ਚ ਵੀ ਉਹ ਫਿਰ ਰਹੇ ਨੇ।
ਫਿਰ ਰਹੇ ਨੇ।
ਤੇ ਪਿੰਡ ਆਪਣੇ ਦਾ ਗੁਰਮੁਖ ਸਿੰਘ ਤੀ, ਪਿੰਡ ਆਪਣੇ ਦਾ ਗੁਰਮੁਖ ਸਿੰਘ ਤੀ, ਰਹੇ ਪਟਿਆਲੇ ਜਿਹੜਾ।
ਜੀ।
ਬਈ ਉੱਥੇ ਜਾ ਕੇ ਕੀਤੀ ਸੇਵਾ, ਉੱਥੇ ਜਾ ਕੇ ਕਰਦਾ ਸੇਵਾ, ਸ਼ਹਿਰ ਵਿਚਾਲੇ ਡੇਰਾ।
ਜੀ। ਹੂੰ।
ਇੱਕ ਦਿਨ ਉੱਥੇ ਸੁਤਾ ਬਦਲ ਗਈ, ਇੱਕ ਦਿਨ ਉੱਥੇ ਸੁਤਾ ਬਦਲ ਗਈ, ਪਿੰਡ ਨੂੰ ਮਾਰ ਕੇ ਗੇੜਾ।
ਹੂੰ। ਜੀ।
ਸਾਰੇ ਪਿੰਡ ਨੇ ਕਰਿਆ ਸਵਾਗਤ, ਬਈ ਸਾਰੇ ਪਿੰਡ ਨੇ ਕਰਿਆ ਸਵਾਗਤ, ਕੀ ਬੁੱਢੜਾ ਕੀ ਥੇਰਾ, ਰੱਬ ਦੇ ਪਿਆਰੇ ਨੇ ਕੀਤਾ ਦਾਨ ਬਥੇਰਾ।
ਜੀ। ਜੀ।
ਰੱਬ ਦੇ ਪਿਆਰੇ ਨੇ ਕੀਤਾ ਦਾਨ ਬਥੇਰਾ।
ਜੀ।
ਮਾਲਵੇ ਦਾ ਤੀ ਸ਼ਹਿਰ ਪਟਿਆਲਾ, ਮਾਲਵੇ ਦਾ ਤੀ ਸ਼ਹਿਰ ਪਟਿਆਲਾ, ਜਲੰਧਰ ਸ਼ਹਿਰ ਦਬਾਬਾ, ਬਈ ਲੁਧਿਆਣਾ ਰਿਹਾ ਵਿਚਾਲੇ, ਲੁਧਿਆਣਾ ਰਿਹਾ ਵਿਚਾਲੇ, ਅੰਮ੍ਰਿਤਸਰ ਤੀ ਮਾਝਾ, ਵਿੱਚ ਤਰਵੰਜਾ ਦੇ ਪਹਿਲਾ ਮੰਤਰੀ ਬਾਬਾ, ਵਿੱਚ ਤਰਵੰਜਾ ਦੇ ਪਹਿਲਾ ਮੰਤਰੀ ਬਾਬਾ।
ਜੀ। ਹੂੰ। ਜੀ। ਜੀ।
ਬਲਕਾਰ ਸਿੰਘਾ ਧਰ ਧਿਆਨ ਗੁਰਾਂ ਦਾ, ਕਲਮ ਨੂੰ ਫੇਰ ਚਲਾਈਏ।
ਜੀ।
ਬਲਕਾਰ ਸਿੰਘਾ ਧਰ ਧਿਆਨ ਗੁਰਾਂ ਦਾ, ਕਲਮ ਨੂੰ ਫੇਰ ਚਲਾਈਏ, ਸਮਾਂ ਮਿਲਿਆ ਤਾਂ ਫੇਰ ਮਿਲਾਂਗੇ, ਸਮਾਂ ਮਿਲਿਆ ਤਾਂ ਫੇਰ ਮਿਲਾਂਗੇ, ਹੁਣ ਤਾਂ ਘਰਾਂ ਨੂੰ ਜਾਈਏ, ਉੱਠ ਕੇ ਸੰਗਤਾਂ ਦੇ ਚੱਲ ਚਰਨੀ ਹੱਥ ਲਾਈਏ, ਉੱਠ ਕੇ ਸੰਗਤਾਂ ਦੇ ਚੱਲ ਚਰਨੀ ਹੱਥ ਲਾਈਏ।
ਜੀ। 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 ਅੱਛਾ ਬਲਕਾਰ ਜੀ, ਤੁਸੀਂ ਬੋਲੀਆਂ ਦੇ ਵਿੱਚ ਪੂਰੇ ਪਿੰਡ ਨੂੰ ਪੇਸ਼ ਕੀਤਾ ਗਾ, ਤੇ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਾਣ ਦਾ ਬਹੁਤ ਸਾਰਾ ਰੁਝਾਨ ਬੱਚਿਆਂ ਦੇ ਵਿੱਚ ਹੋਇਆ, ਜਿਹੜੀ ਹੁਣ ਵਾਲੀ ਪੀੜ੍ਹੀ ਆਪਣੇ ਮਾਲਵੇ ਪਾਸੇ ਹੁਣ ਸ਼ੁਰੂਆਤ ਹੋਈ ਹੈਗੀ।
ਹਾਂਜੀ। ਹਾਂਜੀ।
ਤੇ ਤੁਸੀਂ ਵੀ ਮੈਂ ਸੁਣਿਆ ਗਾ ਵੀ ਵਿਦੇਸ਼ ਜਾਣ ਦੇ ਉੱਤੇ ਇੱਕ ਗੀਤ ਲਿਖਿਆ ਗਾ, ਤੇ ਉਹਦੇ ਬਾਰੇ ਵੀ ਸਾਨੂੰ ਦੱਸੋ ਤੇ ਉਹ ਵੀ ਸੁਣਾਓ ਸਾਨੂੰ।
ਉੱਥੇ ਜੀ ਦੇਖੋ ਗੱਲ ਇਹ ਹੈ ਵੀ ਬੜੇ ਚਾਅ ਨਾਲ ਜਾਂਦੇ ਨੇ।
ਜੀ।
ਮੈਂ ਵੀ ਏਅਰਪੋਰਟ 'ਤੇ ਜਾ ਆਇਆ ਇੱਕ ਵਾਰੀ, ਪਰ ਮੈਂ ਉੱਥੇ ਇੱਕ ਚੀਜ਼ ਦੇਖੀ ਜੀ ਵੀ ਇੱਥੋਂ ਬੜੇ ਚਾਅ ਨਾਲ ਆਪਾਂ ਪਾਸਪੋਰਟ ਬਣਾ ਦਿੰਦੇ ਹਾਂ ਬੱਚਿਆਂ ਦੇ, ਖਰਚਾ ਵੀ ਬੜਾ ਕਰ ਦਿੰਦੇ ਹਾਂ,
ਜੀ। ਹੂੰ। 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 ਹੂੰ।
ਅਤੇ ਜਦੋਂ ਉੱਥੇ ਐਂਟਰ ਹੁੰਦਾ ਬੱਚਾ, ਪੱਚੀ ਮਿੰਟ ਪਹਿਲਾਂ ਹੁੰਦਾ ਜੀ, ਆਪਣੇ ਕੋਲੋਂ ਬੱਚੇ ਨੂੰ ਉਹ ਪੱਚੀ ਮਿੰਟ ਪਹਿਲਾਂ ਕੱਢ ਲੈਣਗੇ, ਉਹ ਆਪਾਂ ਨੂੰ ਪਹਿਲਾਂ ਵਾਰਨ ਕਰ ਦੇਣਗੇ ਵੀ ਲਓ ਭਾਈ ਜਿਹਨੇ ਇਹਨੂੰ ਮਿਲਣਾ ਮਿਲ ਸਕਦੇ ਹੋ, ਅਤੇ ਉਦੋਂ ਬਾਅਦ ਬੱਚਾ ਸਾਡਾ ਏਅਰਪੋਰਟ ਦੇ ਉੱਤੇ।
ਜੀ। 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 ਹੂੰ।
ਅਤੇ ਉੱਥੇ ਜੀ ਜਦੋਂ ਫਿਰ ਆਪਣੇ ਕੋਲ ਉਹਨੂੰ ਪਰਾਂ ਕਰਦੇ ਨੇ, ਉੱਥੇ ਮੈਂ ਇੱਕ ਚੀਜ਼ ਦੇਖੀ ਵੀ ਉਹ ਸੀਸੇ ਪਤਾ ਨਹੀਂ ਤਾਂ ਇਹ ਜਿਹੇ ਨੂੰ ਕਿਵੇਂ ਜਦੋਂ ਆਪਣੇ ਕੋਲੋਂ ਉਹਲੇ ਕਰ ਲਿਆ, ਉਹ ਗੇਟ ਲੰਘਾ ਲਿਆ, ਆਪਾਂ ਆਲੇ ਦੁਆਲੇ ਬਥੇਰਾ ਭੱਜੇ ਫਿਰਾਂਗੇ, ਪਰ ਨਹੀਂ ਆਪਾਂ ਨੂੰ ਬੱਚੇ ਦੀ ਰੂਹ ਨਹੀਂ ਦੀਂਹਦੀ।
ਹੂੰ। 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 ਹੂੰ।
ਉੱਥੇ ਫਿਰ ਜਿਹੜਾ ਕੋਈ ਵੀ ਬੰਦਾ ਹੈ, ਮਾਂ ਪਿਓ ਹੈ, ਹੋਰ ਵੀ ਨਾਲ ਵਗ ਜਾਂਦੇ ਨੇ, ਪਰ ਉੱਥੇ ਬੜਾ ਡਾਮਾਡੋਲ ਹੋ ਜਾਂਦੇ ਨੇ।
ਹੂੰ। ਹੂੰ।
ਧਾਹਾਂ ਮਾਰਦੇ ਮੈਂ ਆਪ ਦੇਖ ਲਏ ਉੱਥੇ।
ਹੂੰ।
ਇੱਥੋਂ ਬੜੇ ਚਾਅ ਨਾਲ ਜਾਂਦੇ ਨੇ, ਉੱਥੇ ਮੈਂ ਧਾਹਾਂ ਮਾਰਦੇ ਦੇਖ ਲਏ, ਮੈਨੂੰ ਵੀ ਬਿਲਕੁਲ ਚੱਕਰ ਆਇਆ, ਮੈਂ ਗੋਡਿਆਂ ਸਿਰ ਦੇ ਕੇ ਬੈਠਾ ਉੱਥੇ ਆਪ।
ਹੂੰ। ਜੀ।
ਤੇ ਮੈਂ ਮੈਂ ਉਹਦੇ ਬਾਰੇ ਤੀ ਜੀ ਲਿਖਿਆ ਕੁਛ।
ਜੀ। ਅੱਛਾ।
ਤੇ ਉਹ ਤੁਹਾਨੂੰ ਸੁਣਾ ਦਿੰਦੇ ਆ ਜੀ।
ਜੀ।
ਚੜ੍ਹ ਗਈ ਜਹਾਜ਼ ਬੱਚੀਏ, ਇੱਥੋਂ ਮੁੱਕ ਗਏ ਵਿਹਾਰ ਤੇਰੇ ਸਾਰੇ, ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਗਲ ਨਾਲ ਲਾ ਕੇ ਬੱਚੀਏ, ਮੱਥਾ ਚੁੰਮ ਕੇ ਵਿਦਾ ਤੀ ਜਦੋਂ ਕੀਤੀ। ਗਲ ਨਾਲ ਲਾ ਕੇ ਬੱਚੀਏ, ਮੱਥਾ ਚੁੰਮ ਕੇ ਵਿਦਾ ਤੀ ਜਦੋਂ ਕੀਤੀ। ਇੱਕ ਗੱਲ ਯਾਦ ਨਹੀਂ ਰਹੀ ਜਿਹੜੀ ਅੱਜ ਦੀ ਦਿਲਾਂ ਤੇ ਇੱਥੇ ਬੀਤੀ। ਅੱਖਾਂ ਮੂਹਰੇ ਨੇਰ ਪੈ ਗਿਆ, ਬੈਠਾ ਨਿਗਾਹ ਤੀ ਛਪੇਰੇ ਮਾਰੇ ਸਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਕਿਸੇ ਦਾ ਨੀ ਦੋਸ਼ ਬੱਚੀਏ, ਲਿਖੀ ਮੱਥੇ ਦੀ ਜਿਹੜੀ ਤੀ ਉਹੀ ਹੋਈ। ਆਉਣ ਦਾ ਨੀ ਕਿਸੇ ਦਾ ਨੀ ਦੋਸ਼ ਬੱਚੀਏ, ਲਿਖੀ ਮੱਥੇ ਦੀ ਜਿਹੜੀ ਤੀ ਜਿਹੜੀ ਹੋਈ। ਅਣਮਿੱਥਿਆ ਸਮਾਂ ਮਿਲਿਆ, ਮਿਲੀ ਆਉਣ ਦੀ ਤਰੀਕ ਨੀ ਗੀ ਕੋਈ। ਪੈਰਾਂ ਥੱਲਿਓਂ ਮਿੱਟੀ ਨਿਕਲੀ ਜਦੋਂ ਟੁੱਟ ਗਏ ਅੰਬਰ ਨੌ ਤਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਇੱਕ ਪਾਸੇ ਕੱਲਾ ਬਾਪ ਤੀ, ਦੂਜੇ ਪਾਸੇ ਤੀ ਟੱਬਰ ਹੋਇਆ ਸਾਰਾ। ਬਹਿ ਗਿਆ ਪਰੇ ਚੁੱਪ ਕਰਕੇ, ਦਾਦੇ ਬਾਪ ਦਾ ਚੱਲਿਆ ਨੀ ਕੋਈ ਚਾਰਾ। ਬਹਿ ਗਿਆ ਪਰਾਂ ਚੁੱਪ ਕਰਕੇ, ਦਾਦੇ ਬਾਪ ਦਾ ਚੱਲਿਆ ਨੀ ਕੋਈ ਚਾਰਾ। ਭਰ ਭਰ ਡੋਲੇ ਅੱਖੀਆਂ, ਅੱਜ ਜਿੱਤ ਕੇ ਬਾਜ਼ੀਆਂ ਹਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ। ਔਖੀ ਹੁੰਦੀ ਧੀ ਤੋਰਨੀ, ਐਅਰਪੋਰਟ ਤੇ ਭੁੱਬਾਂ ਵੀ ਪਿਓ ਮਾਰੇ।
ਤੂੰ ਨੀ ਉਦੋਂ ਹੋਣੀ ਬੱਚੀਏ, ਕੋਲੇ ਹੋਊਗਾ ਟੱਬਰ ਹੋਰ ਸਾਰਾ। ਤੂੰ ਨੀ ਉਦੋਂ ਹੋਣੀ ਬੱਚੀਏ, ਕੋਲੇ ਹੋਊਗਾ ਟੱਬਰ ਹੋਰ ਸਾਰਾ। ਦੇਖ ਲਈ ਤੂੰ ਫੇਸਬੁੱਕ ਤੇ ਅਲਵਿਦਾ ਜੇ ਹੋਊਗਾ ਬਲਕਾਰਾ। ਦੇਖ ਲਈ ਤੂੰ ਫੇਸਬੁੱਕ ਤੇ ਅਲਵਿਦਾ ਜੇ ਹੋਊਗਾ ਬਲਕਾਰਾ। ਇਹ ਨੀ ਵਿਛੋੜਾ ਭੁੱਲਣਾ, ਭੁੱਲ ਜਾਣਗੇ ਅਰਮਾਨ ਤੈਨੂੰ ਸਾਰੇ। ਔਖੀ ਹੁੰਦੀ ਧੀ ਤੋਰਨੀ, ਐਰਪੋਰਟ ਤੇ ਪੱਬਾਂ ਵੀ ਪਿਓ ਮਾਰੇ। ਔਖੀ ਹੁੰਦੀ ਧੀ ਤੋਰਨੀ, ਐਰਪੋਰਟ ਤੇ ਪੱਬਾਂ ਵੀ ਪਿਓ ਮਾਰੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਲਕਾਰ ਜੀ, ਤੁਸੀਂ ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਆ ਤੇ ਗੀਤਕਾਰੀ ਦੇ ਵਿੱਚ ਗੀਤ ਲਿਖਦੇ ਹੋ, ਜਦੋਂ ਕਵੀਸਰੀ ਲਿਖਦੇ ਹੋ ਤਾਂ ਪੂਰਾ ਰੰਗ ਬੰਨ੍ਹਦੇ ਹੋ, ਤੇ ਤੁਸੀਂ ਇਹ ਕੋਈ ਸਿੱਖਿਆ ਵੀ ਕਿਤੋਂ ਲਈ ਸੀ ਬਾਕਾਇਦਾ ਜਾਂ ਰੱਬੀ ਦਾਤ ਹੀ ਹੈ?
ਹਾਂਜੀ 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 ਹਾਂਜੀ। ਨਹੀਂ ਜੀ, ਬਿਨਾਂ ਉਸਤਾਦ ਤੋਂ ਤਾਂ ਦੇਖੋ ਜੀ ਰਾਹ ਮਿਲਦਾ ਨਹੀਂ ਹੁੰਦਾ।
ਅੱਛਾ।
ਉਸਤਾਦ ਤਾਂ ਧਾਰਨਾ ਜ਼ਰੂਰੀ ਹੈ।
ਅੱਛਾ, ਕੌਣ ਸੀ ਗੁਰੂ ਤੁਹਾਡੇ?
ਉਸਤਾਦ ਤਾਂ ਜੀ ਮੇਰੇ ਵੱਖਰੇ ਵੱਖਰੇ ਕੰਮਾਂ ਦੇ ਉਸਤਾਦ ਨੇ।
ਅੱਛਾ ਜੀ।
ਹਾਂ, ਜਿਵੇਂ ਆ ਗਿਆ ਜੀ ਛੰਦ ਕੋਰੜੇ ਦੀ ਗਾਇਕੀ ਆ ਗਈ ਕਵਿਸਰੀ ਦੀ, ਇਹਦੇ ਤਾਂ ਜੀ ਮੇਰੇ ਉਸਤਾਦ ਬਾਬੂ ਰਾਮ ਤੇ ਸਾਧੂ ਰਾਮ ਦੋ ਭਰਾ ਸੀ ਜੀ ਮੇਰੇ ਪਿੰਡ ਦੇ।
ਜੀ। ਜੀ।
ਐਦੋਂ ਜਿਹੜਾ ਤੀਹ ਪੈਂਤੀ ਸਾਲ ਪਹਿਲਾਂ ਗਾਇਕੀ ਹੁੰਦੀ, ਉਸ ਗਾਇਕੀ ਦੇ ਉਹ ਦੋਨੇ ਭਰਾ ਸੁਪਰਸਟਾਰ ਗਾਇਕ ਸੀ।
ਜੀ। ਜੀ।
ਇਹ ਮੈਨੂੰ ਸਾਧੂ ਸਿੰਘ ਨੇ ਸਿਖਾਈ ਤੀ ਜੀ।
ਜੀ।
ਮੈਂ ਛੋਟੀ ਜਿਹੀ ਉਮਰ ਦਾ ਸੀ ਉਦੋਂ, ਉਹ ਮੈਨੂੰ ਲਵੇ ਲਾ ਕੇ ਬਹਾ ਲੈਂਦੇ।
ਜੀ। ਹੂੰ।
ਇਹ ਤਾਂ ਜੀ ਛੰਦ ਕੋਰੜੇ ਦੀ ਗਾਇਕੀ ਤਾਂ ਮੈਨੂੰ ਉਹਨਾਂ ਨੇ ਸਿਖਾਈ।
ਜੀ।
ਤੇ ਜਿਹੜਾ ਆ ਗਿਆ ਜੀ ਆਹ ਦੂਜਾ ਲੋਕ ਗੀਤਾਂ ਦਾ ਕੰਮ, ਤੇ ਇਹ ਮੁੰਡਾ ਤੀ ਜੀ ਇੱਕ ਆਂਸੀ ਤੋਂ।
ਹੂੰ। ਹਾਂਜੀ। ਅੱਛਾ ਜੀ।
ਮੈਂ ਉਸ ਵੇਲੇ ਬਠਿੰਡੇ ਫੜਿਆ ਹੋਇਆ ਸੀ ਸਿਆਸੀ ਕੈਦੀਆਂ 'ਚ, ਮੈਂ ਉੱਥੇ ਤਿੰਨ ਮਹੀਨੇ ਰਿਹਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਉਹ ਆਂਸੀ ਦਾ ਤੀ ਜੀ ਬਚਿੱਤਰ ਨਾਂ ਤੀ ਉਹਦਾ, ਹਜੇ ਇਸ ਵੇਲੇ ਹੁਣ ਉਹ ਲੁਧਿਆਣੇ ਨੂੰ।
ਅੱਛਾ ਜੀ।
ਹਾਂ, ਤੇ ਉਹਨਾਂ 'ਚ ਮੈਂ ਤਿੰਨ ਮਹੀਨੇ ਲਾਏ ਜੀ।
ਅੱਛਾ, ਸਿਆਸੀ ਕੈਦੀਆਂ 'ਚ ਕਿੰਨਾ ਟਾਈਮ ਰਹੇ ਹੋ ਤੁਸੀਂ? ਤਿੰਨ ਮਹੀਨੇ ਲਾਏ, ਠੀਕ ਹੈ।
ਹਾਂਜੀ,
ਉੱਥੇ ਬਹੁਤ ਕੁਝ ਸਿੱਖਿਆ ਹੋਊ ਜੇਲ੍ਹ 'ਚੋਂ ਤੁਸੀਂ?
ਬਸ ਆ ਉੱਥੇ ਆਹੀ ਕੁਛ ਸਿੱਖਿਆ ਤੀ ਜੀ।
ਅੱਛਾ ਜੀ।
ਹਾਂ, ਤੇ ਇਹ ਮੈਨੂੰ ਜੀ ਉਹ ਮੈਨੂੰ ਕਹਿੰਦਾ ਵੀ ਬਲਕਾਰ ਸਿੰਘ ਤੂੰ ਮਾੜਾ ਮੋਟਾ ਕੁਛ ਲਿਖਣਾ ਸਿੱਖ ਜਾ।
ਅੱਛਾ ਜੀ। ਹਾਂ, ਹਾਂਜੀ। ਅੱਛਾ।
ਮੈਂ ਯਾਰ ਮੈਨੂੰ ਉਹ ਕਿਹੜਾ ਆਊ ਐਡਾ, ਤੇ ਕਹਿੰਦਾ ਨਹੀਂ, ਕਹਿੰਦਾ ਤੈਨੂੰ ਮੈਂ ਦੱਸ ਦੱਸ ਦਿੰਦਾ।
ਹਾਂ।
ਇਹ ਮੈਨੂੰ ਜਿਹੜੀ ਲੋਕ ਗੀਤਾਂ ਦੀ ਗਾਇਕੀ ਸੀ ਜੀ, ਇਹ ਮੈਨੂੰ ਉਹਨਾਂ ਨੇ ਸਿਖਾਈ, ਇਹ ਮੇਰੇ ਉਸਤਾਦ ਸੀ ਉਹ।
ਅੱਛਾ। ਅੱਛਾ। ਅੱਛਾ।
ਤੇ ਜਿਹੜਾ ਆ ਗਿਆ ਜੀ ਆਪਣਾ ਡਰਾਈਵਰੀ ਦਾ ਲਾਈਨ, ਇਹ ਇੱਥੇ ਮੇਰੇ ਪਿੰਡ ਦੇ ਹੀ ਆ ਜੀ, ਸੁਖਦੇਵ ਸਿੰਘ ਆ ਉਹਦਾ ਨਾਂ, ਦਰਜੀਆਂ ਦਾ।
ਹਾਂਜੀ। ਹਾਂਜੀ।
ਹੁਣ ਤਾਂ ਬੁੱਢਾ ਹੋ ਗਿਆ, ਚਲੋ ਉਸ ਵੇਲੇ ਤਾਂ ਮੈਂ ਬੱਚਾ ਸੀ, ਉਹ ਜਵਾਨ ਸੀ।
ਅੱਛਾ। ਹਾਂਜੀ।
ਤੇ ਇਹ ਮੈਨੂੰ ਉਸ ਨੇ ਸਿਖਾਈ ਜੀ, ਉਹਨੂੰ ਸੁਖਦੇਵ ਸਫਰੀ ਵੀ ਕਹਿੰਦੇ ਨੇ, ਉਹ ਨਾਂ ਸੁਖਦੇਵ ਸਿੰਘ ਹੀ ਹੈ ਜੀ ਉਹਦਾ ਪੱਕਾ।
ਅੱਛਾ ਜੀ। ਅੱਛਾ ਜੀ।
ਇਹ ਡਰਾਈਵਰੀ ਦੀ ਲਾਈਨ 'ਚ ਮੈਨੂੰ ਉਹਨੇ ਪਾਇਆ ਸੀ ਜੀ।
ਅੱਛਾ ਜੀ। ਅੱਛਾ, ਤੁਸੀਂ ਜਿਵੇਂ ਸਿਆਸੀ ਕੈਦੀਆਂ ਦੀ ਗੱਲ ਕਰਦੇ ਹੋ ਵੀ ਸਿਆਸੀ ਕੈਦੀਆਂ ਤੇ ਵੀ ਕੁਝ ਲਿਖਿਆ ਸੀ ਤੁਸੀਂ?
ਇਹ ਵੱਖਰੇ ਵੱਖਰੇ ਉਸਤਾਦ ਨੇ। ਹਾਂਜੀ, ਹਾਂਜੀ।
ਉਸ ਟਾਈਮ ਲਿਖਿਆ ਸੀ ਕੁਝ? ਜੇ ਯਾਦ ਹੋਵੇ ਸੁਣਾਉਣਾ ਚਾਹੋ।
ਹਾਂਜੀ ਹਾਂਜੀ, ਉਹਨਾਂ ਨੇ ਉਹਨਾਂ ਨੇ ਕੁਛ ਮੈਥੋਂ ਲਿਖਿਆ ਸੀ ਥੋੜ੍ਹਾ ਜਿਹਾ।
ਅੱਛਾ ਅੱਛਾ
ਹਾਂ, ਉਹ ਹੁਣ ਐ ਵੀ ਕੋਈ ਗੱਲਾਂ ਯਾਦ ਰਹਿ ਜਾਂਦੀਆਂ, ਕੋਈ ਨਹੀਂ ਜੀ, ਸਮਾਂ ਬਹੁਤ ਜ਼ਿਆਦਾ ਹੋ ਗਿਆ ਉਹਨਾਂ ਨੂੰ, ਅਤੇ ਉਹ ਮੈਨੂੰ ਉਸਤਾਦ ਉੱਥੋਂ ਮਿਲੇ ਸੀ।
ਅੱਛਾ। ਜੀ। ਅੱਛਾ, ਉੱਥੋਂ ਮਿਲਿਆ ਸੀ, ਠੀਕ ਹੈ।
ਹਾਂ
ਅੱਜ ਕੱਲ੍ਹ ਆਪਾਂ ਬਹੁਤ ਸਾਰੇ ਜਿਹੜੇ ਨਵੇਂ ਮੁੰਡੇ ਲਿਖਦੇ ਨੇਗੇ, ਉਹ ਕਹਿੰਦੇ ਨੇ ਵੀ ਕਿਤਾਬਾਂ ਪੜ੍ਹੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਬੰਦਾ ਐਜੂਕੇਟਡ ਹੋਣਾ ਚਾਹੀਦਾ ਹੈਗਾ।
ਹਾਂ।
ਤੇ ਤੁਸੀਂ ਦੱਸੋ ਵੀ ਕਿੰਨਾ ਕੁ ਪੜ੍ਹੇ ਹੋ ਜਾਂ ਕਿਤੇ ਸਕੂਲ ਗਏ ਹੋ, ਕਿੰਨੀ ਕੁ ਪੜ੍ਹਾਈ ਕੀਤੀ ਹੈ ਤੁਸੀਂ ਤੇ ਹੋਰ ਕਿਤਾਬਾਂ ਵਗੈਰਾ ਪੜ੍ਹੀਆਂ ਨੇ ਤੁਸੀਂ?
ਨਹੀਂ ਜੀ, ਮੈਂ ਕੋਈ ਕਿਤਾਬਾਂ ਨਹੀਂ ਪੜ੍ਹੀਆਂ ਅਤੇ ਮੈਂ ਤਾਂ ਜੀ ਤਿੰਨ ਪੜ੍ਹਿਆ, ਤੀਜੀ ਦੇ ਪੜ੍ਹ ਕੇ ਮੈਂ ਹਟ ਗਿਆ ਜੀ।
ਜੀ। ਜੀ। ਅੱਛਾ।
ਉਦੋਂ ਪੜ੍ਹਾਈਆਂ ਪੜੂਈਆਂ ਵੀ ਥੋੜ੍ਹੀਆਂ ਤੀ ਜੀ, ਕੋਈ ਖਾਸ ਨਹੀਂ ਤੀ, ਅਤੇ ਪੜ੍ਹ ਕੇ ਜੀ ਮੈਂ ਹਟਿਆ ਜਦੋਂ।
ਜੀ।
ਇਹ ਜ਼ਿਆਦਾ ਕਿਤਾਬਾਂ 'ਚੋਂ ਨਹੀਂ ਜੀ ਇਹ ਗੱਲਾਂ ਮਿਲਦੀਆਂ ਕੁਛ, ਇਹਦੇ ਦੋ ਤਿੰਨ ਰਸਤੇ ਹੋਰ ਹੁੰਦੇ ਨੇ।
ਜੀ।
ਇਹ ਜਾਂ ਤਾਂ ਜੀ ਬੱਸ ਅੱਡੇ 'ਚੋਂ ਮਿਲਣ ਇਹ ਗੱਲਾਂ, ਅਤੇ ਜਾਂ ਕੋਈ ਹੋਰ ਵਿਆਹ ਸ਼ਾਦੀ 'ਚ ਵਗ ਗਏ ਉੱਥੋਂ, ਜਾਂ ਕਿਤੇ ਚਾਰ ਬੰਦੇ ਹੋਰ ਇਕੱਠੇ ਹੋ ਗਏ, ਇਹ ਚੀਜ਼ਾਂ ਉੱਥੋਂ ਮਿਲਦੀਆਂ ਜੀ।
ਹੂੰ। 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 ਜੀ।
ਛੰਦਾਬੰਦੀ ਪੜ੍ਹਨੀ ਥੋੜ੍ਹੀ ਜਿਹੀ ਜ਼ਰੂਰੀ ਹੈ, ਜਿਹੜੀ ਪੁਰਾਣੀ ਛੰਦਾਬੰਦੀ ਹੈ ਨਾ ਜੀ, ਇਹ ਗੱਲਾਂ ਉਹਨਾਂ 'ਚ ਨਹੀਂ ਚਿੱਠੇ ਪੜ੍ਹਦੇ, ਕੋਈ ਹੋਰ ਪੁਰਾਣੇ ਰਿਵਾਜ ਦੀਆਂ ਬੋਲੀਆਂ ਗੀਤ ਆ ਗਏ ਉਹਨਾਂ 'ਚੋਂ, ਉਹਨਾਂ 'ਚੋਂ ਇਹ ਗੱਲਾਂ ਮਿਲ ਜਾਂਦੀਆਂ।
ਜੀ। ਹੂੰ। ਜੀ। ਜੀ।
ਜੇ ਜ਼ਿਆਦਾ ਕਿਤਾਬਾਂ 'ਚ ਜ਼ਿਆਦਾ ਪੜ੍ਹਨ ਨਾਲ ਨਹੀਂ, ਕੋਈ ਪਲੱਸ ਟੂ ਕਰੀ ਹੋਵੇ, ਕੋਈ ਦਸਵੀਂ ਕਰੀ ਹੋਵੇ ਜੀ, ਉਹਨਾਂ 'ਚ ਨਹੀਂ ਹੈ ਜੀ ਇਹ ਚੀਜ਼।
ਜੀ। ਅੱਛਾ, ਤੇ ਹੁਣ ਤੱਕ ਤੁਸੀਂ ਕਿੰਨੇ ਕੁ ਗੀਤ ਲਿਖ ਚੁੱਕੇ ਹੋ ਜੀ?
ਨਹੀਂ ਜੀ। ਗੀਤ ਮੈਂ ਹੋਰ ਵੀ ਕਰਾਇਆ ਸੀ ਜੀ ਇੱਕ।
ਅੱਛਾ।
ਹਾਂ, ਉਹ ਜਦੋਂ ਆਪਣੇ ਇਹ ਕਾਰਾਂ ਕੱਪੇ ਲੱਗੇ ਜੀ ਦੇਣ ਲੋਕ, ਮਰੂਤੀਆਂ ਆਈਆਂ ਸੀ ਜੀ ਪਹਿਲਾਂ, ਇਹ ਲੈਣ ਦੇਣ 'ਚ ਆਪਣੇ ਜ਼ਿਮੀਂਦਾਰਾਂ ਦੇ ਆਮ ਮਰੂਤੀਆਂ ਚੱਲੀਆਂ ਜੀ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਵੀ ਇਹ ਮੇਰਾ ਪੇਪਰ ਹੋਇਆ ਸੀ ਜੀ ਇੱਕ ਵਾਰੀ ਵੀ ਬਲਕਾਰ ਸਿੰਘ ਇਹ ਗੀਤ ਕਿਵੇਂ ਲਿਖਿਆ।
ਅੱਛਾ ਜੀ। ਹੂੰ।
ਉਹ ਲਿਖਿਆ ਸੀਗਾ ਜੀ, ਜਿਵੇਂ ਹੁਣ ਮੁੰਡੇ ਨੂੰ ਜ਼ਮੀਨ ਜਮੂਨ ਤਕੜੀ ਆਉਂਦੀ ਹੁੰਦੀ ਆ, ਚੰਗੀ ਆਉਂਦੀ ਹੋਵੇ ਮੁੰਡੇ ਨੂੰ, ਭਾਵੇਂ ਆਉਂਦਾ ਸਾਈਕਲ ਵੀ ਨਾ ਹੋਵੇ ਚਲਾਉਣਾ, ਕਾਰ ਉਹਨੂੰ ਵੀ ਮਿਲ ਜਾਂਦੀ ਹੈ ਜੀ, ਉਹਦਾ ਧੜਕਾ ਨਹੀਂ ਪਰ ਖੁੱਲ੍ਹਿਆ ਹੁੰਦਾ ਚਲਾਉਣ 'ਤੇ।
ਹਾਂਜੀ। ਜੀ। ਹੂੰ। ਹੂੰ। ਜੀ।
ਅਤੇ ਹੁਣ ਉਹ ਜਦੋਂ ਜਦੋਂ ਉਹਨੂੰ ਕਾਰ ਮਿਲ ਗਈ ਜੀ ਮੁੰਡੇ ਨੂੰ, ਅਤੇ ਉਹਨੂੰ ਚਲਾਉਣ ਚਲੂਣ ਦਾ ਕੋਈ ਢੰਗ ਮੰਗ ਨਾ ਆਇਆ।
ਹੂੰ। ਜੀ।
ਉਹ ਤਾਂ ਜੀ ਕਿਲੋਮੀਟਰ ਤੋਂ ਦੇਖ ਕੇ ਦੂਰੋਂ ਹੀ ਪਹਿਲਾਂ ਹੀ ਚਾਰੇ ਟਾਇਰ ਮਾਰਿਆ ਕਰੇ ਕੱਚੇ।
ਹੂੰ। ਅੱਛਾ ਜੀ।
ਉਸ ਉਦੋਂ ਸਿੰਗਲ ਜੀਆਂ ਸੜਕਾਂ ਵੀ ਤੀ ਜੀ, ਹੁਣ ਤਾਂ ਡਬਲ ਰੋਡ ਹੋ ਗਏ।
ਜੀ।
ਅਤੇ ਉਹ ਉਹਦੇ ਘਰ ਵਾਲੀ ਦੇਖੀ ਜਾਂਦੀ ਆ ਹੁਣ ਬੈਠੀ ਵੀ ਤੈਨੂੰ ਕਾਰ ਵੀ ਦੇਤੀ, ਅਤੇ ਜੇ ਆਹ ਧੂੜ ਹੀ ਫੱਕਣੀ ਤੀ ਤਾਂ ਕਾਰ ਦੇਣ ਦਾ ਕੋਈ ਫਾਇਦਾ ਨਹੀਂ ਸੀ, ਵੀ ਤੂੰ ਚਾਰੇ ਟਾਇਰ ਮਾਰਦਾ ਕੱਚੇ, ਤੂੰ ਇਹਨੂੰ ਮਾੜੀ ਜਿਹੀ ਤੋਰ, ਤੂੰ ਬਲਦ ਰੇਹੜੀ ਵਾਂਗੂ ਤੋਰਦਾ ਇਹਨੂੰ।
ਹੂੰ। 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 ਫਾਇਦਾ ਨਹੀਂ ਸੀ। ਹੂੰ। ਹੂੰ।
ਹੁਣ ਉਹਦਾ ਧੜਕਾ ਨਹੀਂ ਖੁੱਲ੍ਹਿਆ।
ਹੂੰ।
ਅਤੇ ਮੈਂ ਉੱਥੇ ਲਿਖਿਆ ਸੀ ਜੀ ਇਹ ਜਦੋਂ ਦੇਣ ਲੱਗੇ ਨਾ ਵੀ ਦਿੱਤੀ ਕਾਰ ਤੀ ਮਰੂਤੀ ਮੇਰੇ ਮਾਪਿਆਂ ਵੇ ਤੋਰੀ ਜਰਾ ਰੱਖ ਕੇ, ਲਾਹੀਂ ਟਾਇਰ ਨਾ ਕੱਢੀ ਦੇ ਕੱਚੇ ਹਾਣੀਆਂ ਵੇ ਧੂੜ ਪੈ ਜੂ ਮੇਕਅਪ ਤੇ।
ਹੂੰ। ਹੂੰ। ਹੂੰ।
ਇਹ ਵੀ ਮੇਰਾ ਗੀਤ ਹੋਇਆ ਜੀ, ਇਹ ਹੋਇਆ ਪ੍ਰਕਾਸ਼ ਬੱਲੀ ਦੀ ਆਵਾਜ਼ 'ਚ ਹੋਇਆ ਜੀ ਇਹ।
ਇਹ ਇਹ ਫਿਰ ਸਾਨੂੰ ਪ੍ਰਕਾਸ਼ ਬੱਲੀ ਚ ਇਹ ਸੁਣਾਉਣਾ ਚਾਹੋਗੇ?
ਹਾਂਜੀ।
ਜਿੰਨੇ ਕੁ ਤੁਹਾਡੇ ਪਹਿਰੇ ਯਾਦ ਹੋਣ, ਸੁਣਾਇਓ ਸਾਨੂੰ।
ਇਹ ਜੀ ਤੇ ਉਹ ਕਹਿੰਦਾ ਸੀਗਾ ਵੀ ਅੱਖ ਖੜ ਜੇ ਜਦੋਂ ਨਾ ਗੱਡੀ ਤੋਰਦੇ, ਡਰਾਈਵਰਾਂ ਤੋਂ ਰਹੀਏ ਬਚ ਕੇ, ਨਾਲੇ ਤੈਨੂੰ ਤੇ ਮਰੂਤੀ ਕਾਰ ਤੇਰੀ ਨੂੰ ਟਰੱਕ ਵਾਲਾ ਲੈ ਜੂ ਧੱਕ ਕੇ।
ਹੂੰ। ਜੀ।
ਉਹ ਕਹਿੰਦੀ ਗੱਡੀ ਨਵੀਂ ਦਾ ਵੀ ਦੇਖ ਲੈ ਨਜ਼ਾਰਾ ਵੇ, ਕਿਹੜੀ ਗੱਲੋਂ ਰਹੇ ਡਰਦਾ, ਕਿਤੇ ਲੈ ਜੇ ਨਾ ਭਜਾ ਕੇ ਗੱਡੀ ਕੋਲ ਦੀ ਵੇ, ਦੇਖੀ ਬਲਕਾਰ ਵਰਗਾ।
ਹੂੰ।
ਘੱਟ ਪੀਂ ਵੇ ਸ਼ਰਾਬ ਮੇਰੇ ਹਾਣੀਆਂ, ਦਿਨੇ ਨਾ ਕਿਤੇ ਬਹਿ ਡੱਕ ਕੇ, ਲਾਹੀਂ ਟਾਇਰ ਨਾ ਗੱਡੀ ਦੇ ਕੱਚੇ ਹਾਣੀਆਂ ਵੇ, ਧੂੜ ਪੈ ਜੂ ਮੇਕਅਪ ਤੇ।
ਫਤਿਹ।
ਕਹਿੰਦਾ ਗੱਲਾਂ ਤੇਰੀਆਂ ਧਰਾਸੇ ਮੈਨੂੰ ਦਿੰਦੀਆਂ ਨਹੀਂ, ਸਿੰਗ ਨਾ ਫਸਾ ਕੇ ਧਰਦੀ, ਗੋਰੇ ਰੰਗ ਨੂੰ ਫਰਕ ਨਹੀਂਗਾ ਪੈਣਾ, ਕਹਿੰਦਾ ਮੇਕਅਪ ਫੇਰ ਕਰ ਲਈ।
ਹੂੰ। ਹੂੰ।
ਗੱਡੀ ਲੱਗ ਗਈ ਕਰੂਗਾ ਪਿੰਡ ਟੀਚਰਾਂ ਦਲੇਲ ਵਾਲਾ ਹੱਸ ਹੱਸ ਕੇ, ਨਾਲੇ ਤੈਨੂੰ ਤੇ ਮਰੂਤੀ ਕਾਰ ਤੇਰੀ ਨੂੰ ਟਰੱਕ ਵਾਲਾ ਲੈ ਜਾਊ ਧੱਕ ਕੇ।
ਰੱਖ ਕੇ। ਅੱਛਾ ਜੀ, ਇਹ ਵੀ ਤੁਹਾਡਾ ਹੋਇਆ ਹੋਇਆ ਗੀਤ ਹੈ।
ਇਹ ਵੀ ਮੇਰਾ ਗੀਤ ਹੋਇਆ ਹੋਇਆ ਜੀ। ਹਾਂਜੀ, ਇਹ ਰਿਕਾਰਡ ਹੋਇਆ ਹੋਇਆ ਜੀ ਗੀਤ ਮੇਰਾ।
ਠੀਕ ਹੈ। ਤੇ
ਇਹ ਉਸ ਸਮੇਂ ਦਾ ਗੀਤ ਹੈ ਜੀ। ਮੈਂ ਗੱਲ ਲਿਖਦਾ ਹੁੰਦਾ ਜੀ ਸਮੇਂ ਦੇ ਅਨੁਸਾਰ।
ਸਮੇਂ ਦੇ ਅਨੁਸਾਰ ਲਿਖਦੇ ਹੋ।
ਇਹ 'ਚ ਚਾਰ ਚੀਜ਼ਾਂ ਹੁੰਦੀਆਂ ਨੇ ਜੀ ਗੀਤ ਦੇ ਵਿੱਚ।
ਅੱਛਾ ਜੀ।
ਲੋਕ ਗੀਤ ਜੇ ਆਪਾਂ ਲਿਖਣਾ ਤਾਂ ਇਹ 'ਚ ਚਾਰ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ: ਅਕਲ, ਸ਼ਕਲ, ਰਿਵਾਜ, ਸਮਾਜ।
ਹੂੰ। ਹੂੰ। ਅੱਛਾ। ਠੀਕ ਹੈ ਜੀ। ਹੂੰ।
ਜਿਹੜੀ ਸਮਾਜ ਦੇ ਵਿੱਚ ਚੀਜ਼ ਤੁਰੀ ਫਿਰਦੀ ਹੈ ਉਹ ਆਪਾਂ ਨੂੰ ਲਿਆਉਣੀ ਪਊ।
ਹੂੰ।
ਜੇ ਆਪਣੇ ਸਮਾਜ ਦੇ ਵਿੱਚ ਚੀਜ਼ ਹੀ ਨਹੀਂ ਜੀ, ਆਪਾਂ ਉਹਨੂੰ ਲਿਖ ਦਈਏ, ਕਿਹੜਾ ਉਹਨੂੰ ਕਹੂਗਾ ਵੀ ਹਾਂ ਇੱਥੇ ਚੀਜ਼ ਹੈਗੀ ਆ ਇਹ।
ਹੂੰ। ਬਿਲਕੁਲ ਜੀ। ਜੀ।
ਇਹ ਚਾਰ ਚੀਜ਼ਾਂ ਗੀਤ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ।
ਜੀ।
ਇਹਦੀ ਵੱਡੀ ਤਜਰਬਾ ਗੀਤ ਦਾ ਇਹੀ ਹੈ ਜੀ।
ਅੱਛਾ ਜੀ।
ਤੇ ਇੱਕ ਆਹ ਨਾ ਹੋਵੇ ਵੀ ਪੈਰਾਂ ਕੰਨੀਓਂ ਤੋਰ ਲਿਆ, ਸਿਰ ਕੰਨੀ ਲੈ ਗਿਆ, ਸਿਰ ਕੰਨੀਓਂ ਤੋਰ ਲਿਆ, ਪੈਰਾਂ ਕੰਨੀ ਨੂੰ, ਜਿੱਧਰੋਂ ਤੋਰ ਲਿਆ ਜੀ ਉੱਧਰੋਂ ਅੰਗ ਸਰੀਰ ਦੇ ਗਿਣਦਾ ਉੱਧਰ ਨੂੰ ਤੁਰਿਆ ਜਾ।
ਹੂੰ। ਹੂੰ। ਠੀਕ ਹੈ ਜੀ। ਅੱਛਾ ਬਲਕਾਰ ਜੀ, ਜਿਵੇਂ ਤੁਸੀਂ ਆਪਣੀ ਗੀਤਕਾਰੀ ਤਾਂ ਗੱਲ ਹੋ ਗਈ, ਤੇ ਹੁਣ ਤੁਸੀਂ ਪੇਸ਼ਾ ਕੀ, ਕੰਮ ਕੀ ਕਰਦੇ ਹੋ ਅੱਜ ਕੱਲ੍ਹ?
ਅੱਜ ਕੱਲ੍ਹ ਤਾਂ ਜੀ ਮੈਂ ਗੱਡੀ ਚਲਾਉਣਾ।
ਅੱਛਾ, ਗੱਡੀ ਚਲਾਉਂਦੇ।
ਹਾਂਜੀ, ਸੈਲਰ 'ਚ ਮੈਂ ਗੱਡੀ ਚਲਾਉਣਾ, ਟਰਾਲਾ ਵੀ ਚਲਾ ਲੈਂਦਾ, ਛੇ ਚੱਕੀ ਗੱਡੀ ਵੀ ਚਲਾ ਲੈਂਦਾ।
ਠੀਕ ਹੈ। ਅੱਛਾ, ਯਾਨੀ ਕਿ ਤੁਹਾਡਾ ਜਿਹੜਾ ਹੁਣ ਕੰਮ ਧੰਦਾ ਗਾ ਉਹ ਗੱਡੀ ਚਲਾਉਣ ਦਾ ਕੰਮ ਹੈਗਾ।
ਹਾਂਜੀ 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 ਬਸ।
ਤੇ ਬਲਕਾਰ ਜੀ, ਅੱਜ ਕੱਲ੍ਹ ਗੀਤਕਾਰ ਗੀਤਾਂ ਗੀਤਕਾਰੀ ਦੇ ਵਿੱਚ ਕਾਮਯਾਬ ਹੋ ਰਹੇ ਨੇ ਤੇ ਬਹੁਤ ਸਾਰੇ ਗੀਤ ਗਾਇਕ ਉਹਨਾਂ ਦੇ ਗੀਤ ਗਾ ਰਹੇ ਨੇ, ਤੇ ਤੁਹਾਡਾ ਗੀਤ ਨਹੀਂ ਕਿਸੇ ਗਾਇਕ ਨੇ ਮੰਗਿਆ ਜਾਂ ਲਿਆ ਹੋਵੇ ਵੀ ਪਹੁੰਚ ਕੀਤੀ ਹੋਵੇ ਕਿਸੇ ਨੇ, ਜਾਂ ਤੁਸੀਂ ਵੈਸੇ ਹੀ ਸੁੱਪੇ ਰਹਿ ਗਏ ਕਿ ਤੁਹਾਡੀ ਗੱਲ ਪਹੁੰਚੀ ਨਹੀਂ ਕਿਸੇ ਤੱਕ?
ਹੂੰ। ਨਾ ਜੀ, ਹੁਣ ਤਾਂ ਮੈਂ ਛੱਡਿਆ ਮੂੰਹ ਹੋ ਰਿਹਾ ਜੀ ਕੰਮ।
ਅੱਛਾ ਜੀ।
ਬਾਕੀ ਹੁਣ ਜਿਹੜੀ ਗੀਤਕਾਰੀ ਹੈ ਜੀ, ਇਹ ਥੋੜ੍ਹੀ ਜਿਹੀ ਮਹਿੰਗੀ ਹੋ ਗਈ।
ਠੀਕ ਹੈ ਜੀ।
ਹਾਂਜੀ, ਹੁਣ ਤੱਕ ਕੀ ਹੈ ਜੀ ਇਹਦੇ ਵਿੱਚ ਤਕੜੇ ਘਰਾਂ ਦੇ ਜਵਾਕ ਨੇ ਜਿਹੜੇ ਆਮ ਗੀਤ ਉਹ ਲਿਖ ਵੀ ਲੈਂਦੇ ਨੇ, ਅਤੇ ਉਹ ਕੀ ਕਹਿੰਦੇ ਨੇ ਵੀ ਸਾਡਾ ਇੱਕ ਵਾਰੀ ਨਾਂ ਆ ਜੇ, ਭਾਵੇਂ ਸਾਡੇ ਪੈਸੇ ਕਿੰਨੇ ਵੀ ਖਰਚ ਹੋ ਜਾਣ।
ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ।
ਇਹ ਉਹਨਾਂ ਨੇ ਮਹਿੰਗੀ ਕਰਤੀ ਜੀ ਗੀਤਕਾਰੀ, ਅਤੇ ਸਾਡੇ ਉੱਥੇ ਤੱਕ ਜੀ ਪਹੁੰਚ ਨਹੀਂ ਹੈ।
ਅੱਛਾ ਜੀ। ਠੀਕ ਹੈ ਜੀ।
ਗੱਲ ਇਹ ਹੈ ਜੀ ਹੁਣ ਨਹੀਂ ਗੀਤ ਸਾਡੇ ਕੋਲ ਪਏ ਨੇ, ਅਸੀਂ ਵੀ ਲਿਖ ਲੈਂਦੇ ਹਾਂ
ਹਾਂਜੀ। ਹਾਂਜੀ।
ਗੀਤ ਤਾਂ, ਪਰ ਉਹ ਸਾਡੇ ਕੋਲ ਉਨੀ ਮਸਾਲਾ ਹੈ ਨਹੀਂ ਜੀ।
ਉਹ ਨਹੀਂ, ਮਸਾਲਾ ਨਹੀਂ ਹੈਗਾ।
ਹਾਂ।
ਠੀਕ ਹੈ ਜੀ। ਅੱਛਾ ਜੀ, ਹੋਰ ਤੁਸੀਂ ਕੁਛ ਲਿਖਿਆ ਹੋਵੇ, ਕੁਛ ਸੁਣਾਉਣਾ ਚਾਹੁੰਦੇ ਹੋ ਤੇ ਫਿਰ ਆਪਾਂ ਇਸ ਤੋਂ ਬਾਅਦ, ਗੱਲਾਂ ਤਾਂ ਬਹੁਤ ਸਾਰੀਆਂ ਨੇ ਕਿਉਂਕਿ ਤੁਹਾਡੇ ਲਈ ਬਹੁਤ ਵੱਡਾ ਖਜ਼ਾਨਾ ਗਾ, ਫਿਰ ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ ਤੇ ਕੁਝ ਤੁਹਾਡੇ ਹੋਰ ਯਾਦ ਹੋਵੇ, ਕੁਝ ਦੱਸਣਾ ਚਾਹੁੰਦੇ ਹੋ?
ਹੋਰ ਤਾਂ ਜੀ ਆਹ ਸਕਿੱਟ ਸੁਕਟ ਵੀ ਲਾ ਲੈਂਦੇ ਜੀ ਕੋਈ।
ਅੱਛਾ, ਸਕਿੱਟ ਕੋਈ ਸੁਣਾਉਣਾ ਚਾਹੋਗੇ?
ਹਾਂ। ਹਾਂਜੀ।
ਸੁਣਾ ਦਿਓ ਫਿਰ ਸਾਨੂੰ।
ਉਹ ਜੀ ਇੱਕ ਸਕਿੱਟ ਤੀ ਪੱਲੇਦਾਰ ਦੀ ਤੇ ਮਾਸਟਰਨੀ ਦੀ।
ਅੱਛਾ ਜੀ।
ਉਹ ਮਾਸਟਰਨੀ ਵੀ ਥੋੜ੍ਹੀ ਜਿਹੀ ਭਾਰੀ ਸਰੀਰ 'ਚ ਤੀ ਜੀ, ਤੇ ਉਹ ਦੋ ਵਾਲੀ ਸੀਟ 'ਤੇ ਬਹਿ ਗਈ ਜੀ।
ਹੂੰ। ਹੂੰ। ਅੱਛਾ ਜੀ।
ਕਿਉਂ ਆਮ ਬੁੜੀਆਂ ਆਈ ਜਾਂਦੀਆਂ ਜੀ, ਨੇੜੇ ਤੇੜੇ ਦੇ ਮਾਸਟਰ ਬੱਸਾਂ 'ਤੇ ਚੜ੍ਹ ਜਾਂਦੇ ਨੇ।
ਹੂੰ। ਹੂੰ।
ਅੱਜ ਕੱਲ੍ਹ ਤਾਂ ਰਿਵਾਜ ਬਦਲਿਆ ਹੋਇਆ, ਹੁਣ ਆਪੋ ਆਪਦੇ ਸਾਧਨ ਹੀ ਹੋ ਗਏ ਹੁਣ ਤਾਂ ਹੁਣ, ਪਰ ਫਿਰ ਵੀ ਹੈਗੇ ਨਾ ਜੀ।
ਹੂੰ। ਹੂੰ।
ਤੇ ਉਹ ਦੋ ਵਾਲੀ ਸੀਟ 'ਤੇ ਬਹਿ ਗਈ ਜੀ ਮਾਸਟਰਨੀ।
ਹੂੰ।
ਤੇ ਜਦੋਂ ਦੋ ਵਾਲੀ 'ਤੇ ਬੈਠੀ, ਇੱਕ ਤੇ ਪੱਲੇਦਾਰ ਉਹ ਵੀ ਪਾਸੇ ਜਾਂਦਾ ਸੀ, ਜੈਂਟਲਮੈਨ ਬਣਿਆ ਹੋਇਆ ਸੀ।
ਹੂੰ। ਹੂੰ। ਹੂੰ।
ਤੇ ਉਹਨੇ ਦੇਖਿਆ ਵੀ ਜਦੋਂ ਡਰਾਈਵਰ ਕੰਨੀ ਮੂੰਹ ਕਰਕੇ ਬਹਿ ਗਈ ਮਾਸਟਰਨੀ, ਤੇ ਉਹਦੇ ਮਾੜਾ ਜਿਹਾ ਥਾਂ ਬਚਿਆ ਜੀ ਸੀਟ 'ਤੇ ਦੋ ਵਾਲੀ 'ਤੇ, ਕਿਉਂ ਮਿੰਨੀ ਦੇ ਸੀਟਾਂ ਵੀ ਛੋਟੀਆਂ ਹੁੰਦੀਆਂ ਨੇ।
ਹੂੰ। ਹੂੰ। ਜੀ। ਜੀ।
ਤੇ ਉਹ ਪੱਲੇਦਾਰ ਨੇ ਦੇਖਿਆ ਸਾਰੀ ਬੱਸ 'ਚ ਮਾਰ ਕੇ ਨਿਗਾਹ ਜੀ ਵੀ ਕੋਈ ਸੀਟ ਖਾਲੀ ਨਹੀਂ, ਵੀ ਇਸ ਸੀਟ 'ਤੇ ਇਕੱਲੀ ਸਵਾਰੀ ਹੈ।
ਜੀ।
ਉਹ ਐਂ ਦੂਜੇ ਪਾਸੇ ਜੀ ਗੈਲਰੀ ਕੰਨੀ ਮੂੰਹ ਕਰਕੇ ਉਹ ਬਹਿ ਗਿਆ ਸੈੱਟ ਜੇ ਹੋ ਕੇ।
ਜੀ।
ਤਾਂ ਉਹ ਮਾਸਟਰਨੀ ਸੋਚਦੀ ਹੈ ਵੀ ਹਾਏ ਤਾਂ ਬੰਦਾ ਖੜਿਆ।
ਹੂੰ। ਜੀ।
ਕਹਿੰਦੀ ਵੇ ਭਾਈ ਤੂੰ ਮੈਨੂੰ ਕਹਿੰਦੀ ਪੱਲੇਦਾਰ ਲੱਗਦਾ।
ਜੀ।
ਉਹ ਜੈਂਟਲਮੈਨ ਬਣਿਆ, ਉਹ ਬੁੜਕ ਗਿਆ।
ਹੂੰ। ਹੂੰ।
ਕਹਿੰਦਾ ਵੀ ਤੈਨੂੰ ਕੀ ਨਿਸ਼ਾਨੀ ਹੈ ਮੇਰੀ ਵੀ ਮੈਂ ਪੱਲੇਦਾਰ ਹਾਂ, ਤੈਨੂੰ ਕੀ ਪਤਾ ਲੱਗਿਆ?
ਜੀ। ਹੂੰ।
ਉਹ ਕਹਿੰਦੀ ਭਾਈ ਗੁੱਸਾ ਕਰ, ਕੁਛ ਕਰ, ਪਰ ਤੂੰ ਹੈ ਪੱਲੇਦਾਰ।
ਹੂੰ। ਜੀ।
ਕਹਿੰਦਾ ਤੈਨੂੰ ਪਤਾ ਵੀ ਕਿਸੇ ਗੱਲ ਤੋਂ ਲੱਗਿਆ? ਕਹਿੰਦੀ ਮੈਨੂੰ ਪੰਦਰਾਂ ਸਾਲ ਹੋ ਗਏ ਬੱਸ 'ਚ ਚੜ੍ਹਦੀ ਨੂੰ, ਮੇਰੇ ਨਾਲ ਦੋ ਵਾਲੀ ਸੀਟ 'ਤੇ ਕੋਈ ਤੇਰੇ ਵਾਂਗੂ ਸੈੱਟ ਹੋ ਕੇ ਨਹੀਂ ਬੈਠਿਆ।
ਜੀ। ਜੀ।
ਕਹਿੰਦੀ ਤੁਹਾਨੂੰ ਡੰਡਾ ਧਾਂਗ ਲਾਉਣੀ ਆਉਂਦੀ ਹੁੰਦੀ ਆ, ਉਹ ਡੰਡੇ ਧਾਂਗ ਦੇ ਹਿਸਾਬ ਨਾਲ ਬਹਿ ਗਿਆ।
ਜੀ। ਜੀ। ਅੱਛਾ, ਬਹੁਤ ਵਧੀਆ ਬਲਕਾਰ ਜੀ। ਤੇ ਤੁਹਾ ਤੁਸੀਂ ਇੱਥੇ ਰੰਗ ਬੰਨ੍ਹਿਆ ਤੇ ਤੁਸੀਂ ਇੱਥੇ ਆਏ ਤੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਛੁਪੇ ਹੋਏ ਜਿਹੜੇ ਕਲਾਕਾਰ ਨੇ ਸਾਹਮਣੇ ਆਉਣੇ ਚਾਹੀਦੇ ਨੇ। ਤੇ ਸਾਨੂੰ ਵੀ ਤੁਸੀਂ ਦੱਸੋ। ਤੇ ਇਹਨਾਂ ਬਲਕਾਰ ਜੀ ਦਾ ਨੰਬਰ ਹੈਗਾ, ਨੰਬਰ ਵੀ ਨੋਟ ਕਰ ਸਕਦੇ ਹੋ ਜੇ ਕਿਸੇ ਨੇ ਇਹਨਾਂ ਤੱਕ ਸੰਪਰਕ ਕਰਨਾ ਹੋਵੇ, ਕੋਈ ਗੱਲਬਾਤ ਕਰਨੀ ਹੋਵੇ ਇਹਨਾਂ ਤੱਕ।
ਹਾਂਜੀ,
ਹਾਂਜੀ, ਨੰਬਰ ਦੱਸ ਦਿਓ ਆਪਣਾ।
ਨੰਬਰ ਹੈ ਜੀ ਮੇਰਾ ਅਠਾਨਵੇਂ ਸੱਤ ਸੌ ਚੁਰਾਸੀ, ਅਠਾਨਵੇਂ ਅੱਠ ਸੌ ਚੁਰਾਸੀ ਤੇ ਜ਼ੀਰੋ ਬਿਆਲੀ ਚੁਰਾਨਵੇਂ।
ਹਾਂਜੀ, ਠੀਕ ਹੈ ਜੀ। ਤੇ ਤੁਹਾਡਾ ਇਹ ਨੰਬਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਵਾਂਗੇ।
ਹਾਂਜੀ, ਇਹ ਮੇਰਾ ਨੰਬਰ ਹੈ ਜੀ।
ਤੇ ਹੁਣ ਅਸੀਂ ਇਜਾਜ਼ਤ ਲਵਾਂਗੇ। ਧੰਨਵਾਦ ਬਲਕਾਰ ਜੀ, ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।